ਗੁਰਦੁਆਰੇ ਜਾਣ ਦੀ ਲੋੜ ਨਹੀਂ, ਉਹ ਤੁਹਾਨੂੰ ਨਾਸਤਿਕ ਬਣਾ ਦੇਗਾ। ਇਸ ਕਰਕੇ ਇਹ YouTube ਦੇ ਵਿੱਚ ਬੜੇ ਤਰ੍ਹਾਂ ਤਰ੍ਹਾਂ ਦੇ ਚੱਲ ਰਹੇ ਨੇ। ਕੋਈ ਵੀ ਮਹਾਤਮਾ, ਕੋਈ ਵੀ ਸੰਤ, ਸਾਧੂ, ਧਰਮਾਤਮਾ ਐਵੇਂ ਨਹੀਂ ਸਿੱਧਾ ਉਹਦੀ ਗੱਲ ਸੁਣ ਲੈਣੀ, ਗੁਰੂ ਗ੍ਰੰਥ ਸਾਹਿਬ ਨਾਲ ਮੇਲਣੀ ਹੈ। ਇਹ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੁਆਰਾ ਦੱਸ ਰਹੇ ਕਿ ਆਪਣੇ ਨਾਲ ਤੇ ਨਹੀਂ ਜੋੜ ਰਹੇ। ਜਿਹੜਾ ਸਾਨੂੰ ਸਿਮਰਨ ਹੀ ਛਡਾ ਦੇ, ਗੁਰਬਾਣੀ ਪੜ੍ਹਨੀ ਛਡਾ ਦੇ, ਗੁਰਦੁਆਰੇ ਜਾਣੇ ਛਡਾ ਦੇ, ਸੰਗਤ ਵਿੱਚ ਬਹਿਣਾ ਛਡਾ ਦੇ, ਤੇ ਕਹਿੰਦੇ ਤਾ ਕੇ ਮੂਲ ਨਾ ਲੱਗੀਏ ਪਾਏ, ਉਹਦੇ ਤਾਂ ਦਰਸ਼ਨ ਵੀ ਨਹੀਂ ਕਰਨੇ ਚਾਹੀਦੇ। ਸੋ ਇਸ ਕਰਕੇ ਥੋੜ੍ਹਾ ਜਿਹਾ ਸਾਵਧਾਨ ਰਹਿਣਾ। YouTube ਦੇ ਵਿੱਚ ਇਦਾਂ ਦੇ ਬੜੇ ਤਰ੍ਹਾਂ ਤਰ੍ਹਾਂ ਦੇ ਚੱਲ ਰਹੇ ਨੇ। ਅਸੀਂ ਉਹਨਾਂ ਗੁਰਸਿੱਖਾਂ ਦੀ ਸੰਗਤ ਕਰਨੀ ਹੈ ਜਿਹੜਾ ਗੁਰਬਾਣੀ ਦੇ ਉਪਦੇਸ਼ ਨਾਲ ਜੋੜਦੇ। ਗੁਰਬਾਣੀ ਵਿੱਚ ਗੁਰੂ ਰਾਮਦਾਸ ਜੀ ਕਹਿੰਦੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ। ਗੁਰੂ ਦਾ ਸਿੱਖ ਆ ਜਿਹੜਾ ਸਵੇਰੇ ਉੱਠ ਕੇ ਨਾਮ ਜਪ ਕਰੇ। ਫਿਰ ਅੱਗੇ ਜਾ ਕੇ ਕਹਿੰਦੇ, ਚੜ੍ਹੇ ਦਿਵਸ ਗੁਰਬਾਣੀ ਗਾਵੇ। ਦਿਨ ਚੜ੍ਹਦਿਆਂ ਗੁਰਬਾਣੀ ਪੜ੍ਹਨੀ ਹੈ, ਗਾਉਣੀ ਹੈ। ਬਹਿੰਦਿਆਂ ਉੱਠਦਿਆਂ ਹਰਿ ਨਾਮ ਧਿਆਵੇ। ਜਿੱਥੇ ਬਹਿਣਾ ਗੁਰਸਿੱਖ ਨੇ, ਉੱਠਣਾ, ਉੱਥੇ ਨਾਮ ਜਪ ਕਰਨਾ, ਦੂਜੇ ਨੂੰ ਵੀ ਜਪਾਉਣਾ। ਤੇ ਨਾਮ ਕਿਵੇਂ ਜਪਣਾ? ਗੁਰੂ ਜੀ ਨੇ ਆਖਿਆ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ। ਜਿਹੜਾ ਆਪਾਂ ਜਪਿਆ ਨਾ, ਵਾਹਿਗੁਰੂ, ਵਾਹਿਗੁਰੂ, ਇਹ ਪਹਿਲਾਂ ਉੱਚੀ ਉੱਚੀ ਜਪਣਾ। ਜਿੰਨਾ ਚਿਰ ਤੁਸੀਂ ਉੱਚੀ ਨਹੀਂ ਜਪੋਗੇ, ਤੁਹਾਡੇ ਵਿਚਾਰ ਨਹੀਂ ਰੁਕਣਗੇ। ਜਦੋਂ ਵਿਚਾਰ ਰੁਕ ਗਏ, ਫਿਰ ਹੌਲੀ ਹੌਲੀ ਮੱਧਮਾ ਵਿੱਚ, ਜਦੋਂ ਬਿਲਕੁਲ ਵਿਚਾਰ ਖਤਮ ਹੋ ਜਾਏ, ਤੁਸੀਂ ਚੁੱਪ ਕਰ ਜਾਣਾ, ਉਦੋਂ ਅੰਦਰੇ ਜਪਣਾ। ਪਰ ਜਪਣਾ ਜ਼ਰੂਰ ਹੈ, ਅੰਤਰਗਤ ਜਪੀ ਜਾਣਾ। ਘਰ ਰਹੋ ਰੇ ਮਨ ਮੁਗਧ ਇਆਨੇ, RAM ਜਪੋ ਅੰਤਰਗਤ ਧਿਆਨੇ। ਇਹ ਗੁਰੂ ਨੇ ਕਿਤੇ ਨਹੀਂ ਕਿਹਾ ਵੀ ਜਪਣਾ ਨਹੀਂ। ਫਿਰ ਜਪ ਜਪ ਕੇ ਇਦਾਂ ਦੀ ਸਟੇਜ ਬਣਦੀ ਏ ਤੇ ਤੁਹਾਡੇ ਅੰਦਰ ਨਾਮ ਪ੍ਰਗਟ ਹੋ ਜਾਏਗਾ। ਤੁਸੀਂ ਫਿਰ ਕੁਝ ਨਹੀਂ ਬੋਲਣਾ, ਉਹਨੂੰ ਸੁਣਨਾ ਹੈ ਨਾਮ ਨੂੰ। ਔਰ ਉਹ ਵੀ ਤਾਂ ਹੀ ਸੁਣੇਗਾ ਜੇ ਤੁਹਾਡੀ ਪੌਣ ਸਮ ਹੋਏਗੀ। ਜੇ ਪੌਣ ਅਨਬੈਲੈਂਸਿੰਗ ਏ, ਸੱਜੇ ਖੱਬੇ ਵੱਧ ਰਹੀ ਏ, ਤੇ ਫਿਰ ਵਿਚਾਰ ਚੱਲ ਰਹੇ, ਤੁਹਾਨੂੰ ਨਾਮ ਸੁਣਾਈ ਨਹੀਂ ਦੇਗਾ। ਨਾਮ ਚੱਲਦਿਆਂ ਵਿਚਾਰ ਆਈ ਜਾਣਗੇ। ਸੋ ਇਸ ਕਰਕੇ ਸਾਡੇ ਗੁਰੂ ਪਿਤਾ ਜੀ ਨੇ ਸਾਨੂੰ ਬੜਾ ਸਿੱਧਾ ਰਸਤਾ ਦੱਸਿਆ ਹੈ, ਕੋਈ ਗੁੰਝਲ 'ਚ ਨਹੀਂ ਪਾਇਆ। ਇਹ ਵੱਖਰੀ ਗੱਲ ਆ ਵੀ ਅੱਜ ਦਾ ਸਿੱਖ ਆਪ ਹੀ ਗੁੰਝਲ 'ਚ ਪੈ ਜਾਂਦਾ। ਗੁਰੂ ਨੇ ਬੜਾ ਸਿੰਪਲ ਰਸਤਾ ਦੱਸਿਆ ਵੀ ਪਹਿਲੇ ਜ਼ਬਾਨ ਨਾਲ ਜਪਣਾ ਹੈ, ਜਪਣਾ ਹੈ, ਕੰਨਾਂ ਨਾਲ ਸੁਣਨਾ ਹੈ। ਜਿਵੇਂ ਜਪ ਜਪ ਕੇ, ਜਪ ਜਪ ਕੇ ਤੁਸੀਂ ਸੁਣੀ ਜਾਓਗੇ।